ਸ਼ੰਭੂ ਸਰਹੱਦ 'ਤੇ ਸਲਫਾਸ ਨਿਗਲਣ ਵਾਲੇ ਖੰਨਾ ਦੇ ਕਿਸਾਨ ਰਣਜੋਤ ਸਿੰਘ ਦੀ ਮੌਤ ਤੋਂ ਬਾਅਦ ਪਰਿਵਾਰ ਅਤੇ ਪਿੰਡ ਵਾਸੀਆਂ ਨੇ ਸਰਕਾਰ ਤੋਂ ਮਦਦ ਦੀ ਮੰਗ ਕੀਤੀ ਹੈ। ਪੰਜਾਬ ਸਰਕਾਰ ਤੋਂ ਨੌਕਰੀ ਅਤੇ ਆਰਥਿਕ ਮਦਦ ਦੀ ਮੰਗ ਕੀਤੀ ਗਈ ਹੈ। ਪਰਿਵਾਰ ਨੇ ਕਿਸਾਨ ਸਮੂਹਾਂ ਨੂੰ ਵੀ ਪਰਿਵਾਰ ਦਾ ਸਮਰਥਨ ਕਰਨ ਦੀ ਅਪੀਲ ਕੀਤੀ ਹੈ। ਰਣਜੋਤ ਸਿੰਘ ਦੇ ਚਚੇਰੇ ਭਰਾ ਕਮਲਦੀਪ ਸਿੰਘ ਅਤੇ ਸਰਪੰਚ ਅਮਰਜੀਤ ਸਿੰਘ ਨੇ ਦੱਸਿਆ ਕਿ ਇਸ ਤੋਂ ਪਹਿਲਾਂ ਵੀ ਰਣਜੋਤ ਸਿੰਘ ਨੇ ਦਿੱਲੀ ਮੋਰਚੇ ਨੂੰ ਪੂਰਾ ਸਮਰਥਨ ਦਿੱਤਾ ਸੀ। ਉਹਨਾਂ ਵਿੱਚ ਪੰਜਾਬ ਦੀ ਕਿਸਾਨੀ ਨੂੰ ਬਚਾਉਣ ਦਾ ਇੱਕ ਜਨੂੰਨ ਸੀ। ਖੰਨਾ ਤੋਂ ਰਾਜ ਮੈਨਰੋ ਦੀ ਰਿਪੋਰਟ।
ਕੀ ਨਾਮ ਹੈ ਆਪਣਾ?
ਮੇਰਾ ਨਾਮ ਅਮਰਜੀਤ ਸਿੰਘ ਹੈ ਜੀ, ਮੈਂ ਰਤਨੇੜੀ ਪਿੰਡ ਦਾ ਸਰਪੰਚ ਹਾਂ।
ਸਰਪੰਚ ਸਾਹਿਬ, ਜਿਸ ਤਰ੍ਹਾਂ ਸੀ ਤੁਹਾਡੇ ਇੱਕ ਪਿੰਡ ਦੇ ਜਿਹੜੇ ਇੱਕ ਕਿਸਾਨ ਸੀ ਰਣਜੋਤ ਸਿੰਘ ਜੀ, ਉਹ ਉੱਥੇ ਮਤਲਬ ਕਿ ਸ਼ੰਭੂ ਬਾਰਡਰ ਦੇ ਧਰਨਿਆਂ 'ਤੇ ਗਏ ਹੋਏ ਸੀ, ਕੀ ਹੋਇਆ ਸੀ ਉਹਨਾਂ ਨਾਲ?
ਨਹੀਂ, ਅੱਜ ਸਾਨੂੰ ਸਵੇਰੇ ਪਤਾ ਲੱਗਿਆ ਜੀ ਵੀ ਬਹੁਤ ਦੁਖਦਾਈ ਘਟਨਾ ਹੋਈ ਹੈ ਵੀ ਉਹਨਾਂ ਦੀ ਡੈਥ ਹੋ ਗਈ। ਤੇ ਉਸ ਜਦੋਂ ਉਹਨਾਂ ਨੇ ਸਲਫਾਸ ਖਾਧੀ ਆ 14 ਤਰੀਕ ਨੂੰ, ਸਾਨੂੰ 3-4 ਕੁ ਵਜੇ ਪਤਾ ਲੱਗਾ। ਫਿਰ ਇੱਥੋਂ ਅਸੀਂ ਗਏ ਪਿੰਡ ਦੇ ਕਈ ਜਾਣੇ ਤੇ ਉੱਦਣ ਸਾਡੀ ਉਹਨਾਂ ਨਾਲ ਗੱਲਬਾਤ ਹੋਈ ਸੀਗੀ ਤੇ ਉੱਦਣ ਉਹ ਇਹੀ ਕਹਿੰਦੇ ਸੀ ਉਹ ਵੀ ਮੈਨੂੰ ਬਾਪੂ ਡੱਲੇਵਾਲ ਦਾ ਦੁੱਖ ਦੇਖ ਨਹੀਂ ਹੋ ਰਿਹਾ, ਵੀ ਉਹਦੇ ਨਾਲ ਮੈਂ ਜਿਉਣਾ ਨਹੀਂ ਚਾਹੁੰਦਾ, ਮਰਨਾ ਹੀ ਚਾਹੁੰਦਾ, ਮਰਨਾ ਚੰਗਾ।
ਅੱਛਾ, ਤਾਂ ਉਸ ਤੋਂ ਪਹਿਲਾਂ ਵੀ ਤੁਹਾਡੇ ਕੋਈ ਉਹਨਾਂ ਨਾਲ ਗੱਲਬਾਤ ਹੋਈ ਹੈ?
ਪਹਿਲਾਂ ਜਦੋਂ ਗਏ ਨੇ ਜੀ ਉਰੋਂ, ਉਦੋਂ ਸਾਨੂੰ ਦੱਸਿਆ ਵੀ ਮੈਂ 6 ਤਰੀਕ ਨੂੰ ਜਿਹੜਾ ਪਹਿਲਾ ਜਥਾ ਜਾਣਾ ਹਰਿਆਣੇ 'ਚ, ਉਹਦੇ 'ਚ ਮੈਂ ਆਪਣਾ ਨਾਂ ਲਿਖਾਤਾ ਪੰਧੇਰ ਸਾਹਿਬ ਕੋਲ ਵੀ ਉਹਦੇ ਵਿੱਚ ਮੈਂ ਵੱਧ ਚੜ੍ਹ ਕੇ ਹਿੱਸਾ ਲੈਣਾ।
ਤੇ ਕਿੰਨੀ ਕੁ ਵਾਰ ਸਾਰੇ ਜਾਂਦੇ ਰਹੇ ਧਰਨਿਆਂ ਦੇ ਵਿੱਚ?
ਇਹ ਜਦੋਂ ਪਹਿਲਾਂ ਦਿੱਲੀ ਲੱਗਿਆ ਸੀ ਧਰਨਾ ਜੀ, ਉਦੋਂ ਵੀ ਉੱਥੇ ਹੀ ਰਿਹਾ ਸਾਰਾ।
ਅੱਛਾ।
ਸ਼ੰਭੂ ਬਾਰਡਰ ਤੇ।
ਤੇ ਪਰਿਵਾਰ ਨੂੰ ਸਰ ਹੁਣ ਪਤਾ ਹੈ ਇਸ ਬਾਰੇ, ਇਹਨਾਂ ਬਾਰੇ ਕਿ ਡੈਥ?
ਨਹੀਂ, ਅਜੇ ਤੱਕ ਨਹੀਂ ਪਤਾ ਜੀ।
ਅੱਛਾ, ਤੇ ਕੀ ਸਰ ਕੋਈ ਕਰਜ਼ਾ ਵਗੈਰਾ ਵੀ ਸੀ ਇਹਨਾਂ ਦੇ ਪਹਿਲਾਂ ਕੋਈ?
ਕਰਜ਼ਾ ਵਗੈਰਾ ਹੋਊਗਾ ਜੀ।
ਅੱਛਾ।
ਹਾਂਜੀ।
ਤੇ ਪਰਿਵਾਰ 'ਚ ਕੌਣ ਕੌਣ ਹੈ ਸਰ ਇਹਨਾਂ ਦੇ?
ਪਰਿਵਾਰ ਦੇ ਵਿੱਚ ਇਹਨੇ ਚਾਰ ਭੈਣਾਂ ਨੇ ਜੀ ਤੇ ਇੱਕ ਭਰਾ ਤੇ ਬੇਟਾ ਬੇਟੀ।
ਤੇ ਕਮਾਉਣ ਵਾਲਾ ਕੌਣ ਹੈ?
ਕਮਾਉਣ ਵਾਲਾ ਤਾਂ ਇਸ ਟਾਈਮ ਬੇਟਾ ਹੈ ਜੀ, ਮਜ਼ਦੂਰੀ ਉਹ ਕਰਦਾ ਜੀ ਉਹ।
ਤੇ ਘਰ ਦਾ ਵੀ ਖਰਚਾ ਸਾਰਾ ਸਰ ਕਿੱਦਾਂ ਚੱਲੂਗਾ ਹੁਣ?
ਇਹੀ ਚਲਾਉਂਦਾ ਸੀ, ਰਣਜੋਤ ਸਿੰਘ ਹੀ ਚਲਾਉਂਦਾ ਸੀ। ਹਾਂ, ਪ੍ਰਾਪਰਟੀ ਪ੍ਰੂਪਰਟੀ ਦਾ ਕੰਮ ਕਰਕੇ ਇਹਦੇ ਸਿਰ ਤੇ ਇਹਦਾ ਘਰ ਦਾ ਗੁਜ਼ਾਰਾ ਚੱਲਦਾ ਸੀ।
ਤੇ ਜਿਸ ਤਰ੍ਹਾਂ ਹੁਣ ਉਹਨਾਂ ਦੀ ਡੈਥ ਹੋ ਗਈ ਆ, ਕਿ ਪਿੰਡ ਦੇ ਕੋਈ ਉੱਥੋਂ ਜਥੇਬੰਦੀਆਂ ਕੋਈ ਜਾ ਰਹੀਆਂ ਉੱਥੇ ਉਹਨਾਂ ਕੋਲ?
ਹਾਂਜੀ, ਜਾਵਾਂਗੇ, ਜਥੇਬੰਦੀਆਂ ਵਾਲੇ ਵੀ ਫਿਰ ਰਹੇ ਨੇ, ਅਸੀਂ ਵੀ ਜਾ ਕੇ ਆਏ ਸੀ, ਕੱਲ੍ਹ ਵੀ ਗਏ ਸੀਗੇ। ਕੱਲ੍ਹ ਅਸੀਂ ਸ਼ਾਮ ਨੂੰ ਉੱਥੋਂ ਆਏ ਹਾਂ 6 ਵਜੇ, ਜਦੋਂ ਹਾਲਤ ਉਹਦੀ ਗੰਭੀਰ ਸੀਗੀ।
ਤੇ ਉੱਥੇ ਕੋਈ ਗੱਲਬਾਤ ਹੋਈ ਹੈ ਤੁਹਾਡੀ ਉਹਨਾਂ ਨਾਲ ਕਿਤੇ ਕਿਸਾਨੀ ਜਥੇਬੰਦੀਆਂ ਨਾਲ ਕਿਸੇ ਨਾਲ?
ਹਾਂਜੀ, ਮਿਲਦੇ ਰਹੇ ਨੇ ਜੀ ਸਾਨੂੰ। ਉੱਥੇ ਹੋਈ ਆ ਗੱਲ ਉਹਨਾਂ ਨਾਲ।
ਤੁਹਾਨੂੰ ਕਿੰਨੇ ਵਜੇ ਇਤਲਾਹ ਮਿਲੀ ਹੈ ਉਹਨਾਂ ਦੀ ਡੈਥ ਹੋਈ ਹੈ?
ਸਾਨੂੰ ਸਵੇਰੇ ਪਤਾ ਲੱਗਿਆ ਜੀ ਅੱਜ।
ਕਦੋਂ ਕੁ ਲੈ ਕੇ ਆਉਣਗੇ, ਕੁਛ ਪਤਾ ਤੁਹਾਨੂੰ?
ਇਹ ਦੇਖੋ ਅਜੇ ਕੱਲ੍ਹ ਨੂੰ, ਕੱਲ੍ਹ ਨੂੰ ਜੀ।
ਤੇ ਕਿਸ ਤਰ੍ਹਾਂ ਲੱਗਦਾ ਕਿ ਤੁਹਾਨੂੰ ਪਹਿਲਾਂ ਉੱਥੇ ਸ਼ੰਭੂ ਬਾਰਡਰ ਤੇ ਲੈ ਕੇ ਜਾਊਗੀ ਉਹਦੀ ਬੋਡੀ ਜਾਂ ਇੱਥੋਂ?
ਸਿੱਧਾ ਇੱਥੇ ਲੈ ਕੇ ਆਓਗੇ?
ਨਹੀਂ, ਪਹਿਲਾਂ ਸ਼ੰਭੂ।
ਸ਼ੰਭੂ ਬਾਰਡਰ ਤੇ ਕਹਿੰਦੇ ਨੇ ਜੀ ਪਹਿਲਾਂ ਕਿਸਾਨ ਜਥੇਬੰਦੀ ਵਾਲੇ ਵੀ ਅਸੀਂ ਉੱਥੇ ਲੈ ਕੇ ਜਾਵਾਂਗੇ, ਫਿਰ ਉਰੇ ਵੀ ਅਸੀਂ ਨਾਲ ਤੁਹਾਡੇ ਆ ਕੇ ਪਿੰਡ ਆਵਾਂਗੇ।
ਤੇ ਕੀ ਮੰਗ ਕਰਦੇ ਹੋ ਸਰ ਤੁਸੀਂ?
ਮੰਗ ਤਾਂ ਇਹੀ ਹੈ ਜੀ ਵੀ ਬੱਚੇ ਨੂੰ ਨੌਕਰੀ ਮਿਲੇ, ਪਰਿਵਾਰ ਨੂੰ ਸਹਾਇਤਾ ਹੋਵੇ ਜਿੰਨੀ ਵੱਧ ਤੋਂ ਵੱਧ ਸਰਕਾਰ ਕਰ ਸਕੇ।
ਬਹੁਤ ਇਹਦਾ ਕੀ ਨਾਮ ਹੈ ਆਪਣਾ?
ਮੇਰਾ ਨਾਮ ਕਮਲਦੀਪ ਸਿੰਘ ਹੈ।
ਕੌਣ ਸੀ ਤੁਹਾਡੇ ਜਿਹੜੇ ਲੱਗਦੇ ਸੀ?
ਇਹ ਮੇਰੇ ਤਾਇਆ ਜੀ ਦੇ ਲੜਕਾ ਸੀ।
ਅੱਛਾ ਜੀ। ਕੀ ਹੋਇਆ ਸੀ ਇਹਨਾਂ ਨਾਲ?
ਇਹ ਦੇਖੋ ਜੀ, ਪਹਿਲਾਂ ਤੋਂ ਜਦੋਂ ਆਪਣੇ ਦਿੱਲੀ ਧਰਨਾ ਸਟਾਰਟ ਹੋਇਆ, ਉਦੋਂ ਤੋਂ ਹੀ ਇਹ ਮਤਲਬ ਧਰਨੇ ਦੇ ਵਿੱਚ ਇਹਨੇ ਬਹੁਤ ਜ਼ਿਆਦਾ ਵੱਧ ਚੜ੍ਹ ਕੇ ਹਿੱਸਾ ਲਿਆ। ਉੱਥੋਂ ਸਾਲ ਜਿਹੜਾ ਧਰਨਾ ਚੱਲਿਆ, ਉਹਦੇ ਵਿੱਚ ਲਾ ਲਓ ਵੀ ਇਹ 2-2, 3-3 ਮਹੀਨੇ ਲਗਾਤਾਰ ਹੀ ਉੱਥੇ ਲਾ ਕੇ ਆਉਂਦਾ ਰਿਹਾ। ਤੇ ਹੁਣ ਜਦੋਂ ਇਹ ਧਰਨਾ ਸਟਾਰਟ ਹੋਇਆ, ਹੁਣ ਇਹ ਮੇਰੇ ਖਿਆਲ ਇੱਥੋਂ 6 ਕੁ ਤਰੀਕ ਨੂੰ, ਸ਼ਾਇਦ 6 ਜਾਂ 8 ਤਰੀਕ ਨੂੰ ਇੱਥੋਂ ਗਿਆ। ਤੇ ਮਾੜਾ ਜਿਹਾ ਦੱਸ ਕੇ ਗਿਆ, ਕਹਿੰਦਾ ਵੀ ਮੈਂ ਚੱਲਿਆ ਧਰਨੇ ਤੇ ਨੂੰ, ਵੀ ਤੁਸੀਂ ਮੇਰੇ ਕੋਲ ਗੇੜਾ ਮਾਰਿਓ। ਤੇ ਉਦੋਂ ਫਿਰ ਅਸੀਂ 14 ਤਰੀਕ ਨੂੰ ਸਾਨੂੰ ਉੱਥੋਂ ਫੋਨ ਆਇਆ ਇਹਦੇ ਬੇਟੇ ਨੂੰ, ਜੱਗੀ ਨੂੰ, ਵੀ ਉਹਨੇ ਮਤਲਬ ਵੀ ਤੁਹਾਡੇ ਡੈਡੀ ਨੇ, ਜੋਧ ਸਿੰਘ ਨੇ ਵੀ ਸਲਫਾਸ ਖਾ ਲਈ। ਤੇ ਵੀ ਉਹ ਚਲੋ ਫਿਰ ਅਸੀਂ ਉਹਦੇ 'ਤੇ ਪਤਾ ਕੀਤਾ, ਉੱਥੇ ਸਾਡਾ ਸੰਪਰਕ ਹੋਇਆ ਯੂਨੀਅਨ ਵਾਲਿਆਂ ਨਾਲ। ਤੇ ਫਿਰ ਸਾਨੂੰ ਵੀਡੀਓ ਉਹਨਾਂ ਨੇ ਪਾਈ ਵੀ ਇਹਦੇ ਕਰਕੇ ਉਹਨਾਂ ਨੇ ਜਿਹੜਾ ਦੱਸਿਆ ਜੋਧ ਸਿੰਘ ਨੇ ਵੀ ਮੈਥੋਂ ਬਾਪੂ ਜਿਹੜਾ ਡੱਲੇਵਾਲ ਮਰਨ ਲਈ ਉਹ ਤਿਆਰ ਹੋਇਆ ਬੈਠਾ, ਵੀ ਉਹਦੀ ਹਾਲਤ ਮੇਰੇ ਤੋਂ ਦੇਖੀ ਨਹੀਂ ਜਾਂਦੀ, ਉਰੇ ਸਾਡੀਆਂ ਧੀਆਂ ਭੈਣਾਂ ਦੀ ਬੜੀ ਬੇਅਦਬੀ ਹੋ ਰਹੀ ਆ, ਰੁਲਦੀਆਂ ਫਿਰਦੀਆਂ ਨੇ, ਵੀ ਮੇਰੇ ਤੋਂ ਇਹ ਕੁਝ ਦੇਖਿਆ ਨਹੀਂ ਜਾਂਦਾ। ਉਹ ਕਹਿੰਦਾ ਵੀ ਕੀ ਲੈਣਾ ਮੈਂ ਇਹੋ ਜਿਹੇ ਥਾਂ ਜਿਉ ਕੇ, ਇਸ ਕਰਕੇ ਉਹ ਸਲਫਾਸ ਖਾ ਗਿਆ ਜੀ।
ਤੇ ਸਰ, ਪਰਿਵਾਰ ਦੇ ਕਿਸ ਤਰ੍ਹਾਂ ਦੇ ਹਾਲਾਤ ਹੈ ਇਸ ਟਾਈਮ ਦੇ?
ਨਹੀਂ, ਹਾਲਾਤ ਤਾਂ ਦੇਖੋ ਜ਼ਮੀਨ ਜਾਇਦਾਦ ਇਹਨਾਂ ਕੋਲ ਕੋਈ ਹੈ ਨਹੀਂ ਜੀ। ਤੇ ਪਹਿਲਾਂ ਤੋਂ ਇਹ ਹੁਣ ਜਿਹੜਾ ਖਰਚਾ ਪਾਣੀ ਸੀ, ਇਹੀ ਮਾੜਾ ਮੋਟਾ ਮਤਲਬ ਮਜ਼ਦੂਰੀ ਵਗੈਰਾ ਕਰਕੇ ਚਲਾਉਂਦਾ ਸੀ, ਜਾਂ ਇਹਦਾ ਬੇਟਾ ਜਿਹੜਾ ਉਹ ਵੀ ਮਜ਼ਦੂਰੀ ਵਗੈਰਾ ਹੀ ਕਰਦਾ। ਜ਼ਿਆਦਾ ਤਾਂ ਬਸ ਇਹਦੇ ਸਿਰ 'ਤੇ ਹੀ ਸੀਗਾ ਪਰਿਵਾਰ, ਜਿਹੜਾ ਰੋਟੀ ਪਾਣੀ ਚੱਲਦਾ ਸੀ, ਰੋਜ਼ ਦਾ ਗੁਜ਼ਾਰਾ ਰਣਜੋਧ ਸਿੰਘ ਦੇ ਸਿਰ 'ਤੇ ਹੀ ਚੱਲਦਾ ਸੀ।
ਤੇ ਹੁਣ ਤੁਹਾਡੀ ਕੋਈ ਜਥੇਬੰਦੀ ਨਾਲ ਗੱਲਬਾਤ ਹੋਈ ਹੈ ਉੱਥੇ ਹੁਣ ਅੱਜ?
ਹਾਂਜੀ, ਉਹ ਜਿਹੜੇ ਸ਼ੇਰੇ ਪੰਜਾਬ ਯੂਨੀਅਨ ਦੇ ਪ੍ਰਧਾਨ ਨੇ ਜੀ ਆਪਣੇ ਗੁਰਿੰਦਰ ਸਿੰਘ ਭੰਗੂ ਜੀ, ਉਹਨਾਂ ਨਾਲ ਗੱਲਬਾਤ ਹੋਈ ਆ। ਉਹ ਰਾਤ ਆ ਕੇ ਵੀ ਗਏ ਨੇ ਮਾਤਾ ਕੋਲ, ਤੇ ਉਦੋਂ ਤਾਂ ਜਾਣੀ ਮਤਲਬ ਇਹ ਵੈਂਟੀਲੇਟਰ 'ਤੇ ਸੀ, ਉਦੋਂ ਡੈਥ ਦਾ ਕਲੀਅਰ ਨਹੀਂ ਸੀ ਹੋਇਆ। ਉਹ ਰਾਤ ਆ ਕੇ ਗਏ ਨੇ, ਉਹ ਕਹਿ ਕੇ ਗਏ ਨੇ ਮਾਤਾ ਨੂੰ ਵੀ ਕੋਈ ਗੱਲ ਨਹੀਂ, ਜੋ ਕਰਨਾ ਬਾਬੇ ਨਾਨਕ ਨੇ ਉਹ ਤਾਂ ਵੱਖਰੀ ਗੱਲ ਆ, ਵੀ ਭਾਈ ਜੋ ਸਾਤੇ ਹੋਇਆ ਅਸੀਂ ਵੱਧ ਤੋਂ ਵੱਧ ਤੁਹਾਡੀ ਮਦਦ ਵਿੱਚ ਹਾਜ਼ਰ ਹਾਂ।
ਤੇ ਡੈਥ ਇਹਨਾਂ ਦੀ ਕਿੰਨੇ ਕੁ ਵਜੇ ਹੋਈ ਹੈ?
ਡੈਥ ਅੱਜ ਸਾਨੂੰ ਮਤਲਬ ਸਵੇਰੇ 5 ਕੁ ਵਜੇ ਫੋਨ ਆਇਆ ਜੀ, ਉਹਦਾ ਭਾਣਜਾ ਉੱਥੇ ਅਮਨਦੀਪ ਸਿੰਘ ਜੱਗੀ ਉੱਥੇ ਇਹਦਾ ਬੇਟਾ, ਉਹਨਾਂ ਦਾ ਫੋਨ ਆਇਆ, ਕਹਿੰਦੇ ਵੀ ਮੇਰੇ ਖਿਆਲ 2-2:30 ਦੇ ਕਰੀਬ ਉਹਨਾਂ ਨੇ ਜਿਹੜੀ ਹੈਗੀ ਆ ਕਲੀਅਰ ਕੀਤੀ।
ਤੇ ਹੁਣ ਅੱਗੇ ਕੀ ਇਸ ਤਰ੍ਹਾਂ ਸਰ, ਜਿਹੜੀ ਡੈੱਡ ਬੋਡੀ ਇੱਥੇ ਲਿਆਉਣ ਦੇ ਕੀ ਤਿਆਰੀ ਕੀਤੀ ਜਾ ਰਹੀ ਹੈ?
ਵੀ ਪ੍ਰਧਾਨ ਸਾਹਿਬ ਨਾਲ ਮਤਲਬ ਸਾਡੀ ਗੱਲ ਹੋਈ ਸੀ, ਕਿਉਂਕਿ ਕੱਲ੍ਹ ਜਿਹੜੇ ਅਸੀਂ ਕੱਲ੍ਹ ਵੀ ਮਿਲ ਕੇ ਆਏ ਹਾਂ ਜੀ, ਉਦੋਂ ਹਾਲਤ ਬੜੀ ਗੰਭੀਰ ਸੀ ਤੇ ਲੱਗਦਾ ਹੀ ਸੀਗਾ ਵੀ ਹੁਣ ਜਿਹੜਾ ਚਾਂਸ ਆ ਅੱਗੇ ਵੀ ਉਹ ਕਲੀਅਰ ਆ, ਵੀ ਮੌਤ ਵੱਲ ਨੂੰ ਆ। ਤੇ ਉਹਨਾਂ ਨੇ ਕਿਹਾ ਸੀ ਵੀ ਜੇ ਕੋਈ ਭਾਣਾ ਵਰਤਿਆ ਤਾਂ ਅਸੀਂ ਪਹਿਲਾਂ ਵੀ ਡੈੱਡ ਬੋਡੀ ਸ਼ੰਭੂ ਬਾਰਡਰ 'ਤੇ ਲੈ ਕੇ ਜਾਵਾਂਗੇ, ਉੱਥੋਂ ਬਾਅਦ ਵੀ ਫੇਰ ਅਸੀਂ ਪਿੰਡ ਲੈ ਕੇ ਜਾਵਾਂਗੇ।
ਤੇ ਹੁਣ ਕੀ ਸਰ ਮੰਗ ਕਰਨਾ ਚਾਹੁੰਦੇ ਹੋ ਤੁਸੀਂ, ਜਿਹੜੀਆਂ ਇੱਧਰ ਲਗਾਤਾਰ ਜੇ ਜਥੇਬੰਦੀਆਂ ਕਿਸਾਨ ਧਰਨੇ 'ਤੇ ਜਾ ਰਹੇ ਆ ਤੇ ਮੌਤਾਂ ਹੋ ਰਹੀਆਂ, ਤੇ ਤੁਹਾਡੇ ਪਿੰਡ ਦੇ ਵੀ ਕਿਸਾਨ ਦੀ ਮੌਤ ਹੋਈ ਹੈ, ਹੁਣ ਕੀ ਮੰਗ ਕਰਨਾ ਚਾਹੁੰਦੇ ਹੋ?
ਨਹੀਂ, ਮੰਗ ਤਾਂ ਦੇਖੋ ਇਹੀ ਆ, ਜਿਹੜੀਆਂ ਦੇਖੋ ਸਾਲ ਪਹਿਲਾਂ ਧਰਨਾ ਚੱਲਿਆ ਜੀ, ਉਹਦੇ 'ਚ ਜਿਹੜੀਆਂ ਮੰਗਾਂ ਰੱਖੀਆਂ ਹੋਈਆਂ ਸੀ ਵੀ ਇੱਕ ਤਾਂ MSP ਦਾ ਰੌਲਾ ਜਿਹੜਾ ਪੱਕਾ ਕੀਤਾ ਜਾਵੇ, ਜਿਹੜੀ ਪ੍ਰਾਈਵੇਟੇਸ਼ਨ ਹੋ ਰਹੀ ਹੈ ਮੰਡੀਆਂ ਦੀ, ਉਹ ਨਾ ਕੀਤੀ ਜਾਵੇ, ਸਰਕਾਰੀ ਮੰਡੀਆਂ ਚੱਲਣ ਜੀ। ਉਹੀ ਮੰਗਾਂ ਨੇ। ਉਹ ਪਹਿਲਾਂ ਮਤਲਬ ਇਹਨਾਂ ਨੇ ਵਾਅਦਾ ਕਰਕੇ ਮੁੱਕਰ ਜੇ। ਹੁਣ ਸਰਕਾਰ ਅੱਗੇ ਤਾਂ ਆਪਣਾ ਤਰਲਾ ਇਹੀ ਹੁੰਦਾ ਵੀ ਇਹ ਮੰਗਾਂ ਮੰਨੀਆਂ ਜਾਣ ਜੀ, ਤਾਂ ਕਿ ਉੱਥੇ ਜਿਹੜੇ ਮੁੰਡੇ ਬੜੇ ਬੇਜ਼ੁਬਾਨ ਮੁੰਡੇ ਪੂਰੇ ਮਰ ਰਹੇ ਨੇ ਜੀ, ਨਿਹੱਥੇ ਮਰ ਰਹੇ ਨੇ, ਵੀ ਜੇ ਸਰਕਾਰ ਉਹ ਮੰਗਾਂ ਮੰਨ ਲਵੇ ਤਾਂ ਆਹ ਜਿਹੜਾ ਪੰਜਾਬ ਦੀ ਜਵਾਨੀ ਹੈ ਇਹ ਮਤਲਬ ਬਚ ਰਹੇ ਜੀ ਉੱਥੇ।
ਤੇ ਹੁਣ ਜਿਵੇਂ ਪਰਿਵਾਰ ਦੇ ਵਿੱਚ ਇਹਨਾਂ ਦਾ ਇਕੱਲਾ ਬੇਟਾ ਹੈਗਾ ਆ, ਅੱਗੋਂ ਕੀ ਲੱਗਦਾ ਸਰਕਾਰ ਨੂੰ ਕੋਈ ਇਹਨਾਂ ਦੇ ਅੱਗੇ ਮਦਦ ਹੈਲਪ?
ਨਹੀਂ, ਅਸੀਂ ਤਾਂ ਦੇਖੋ ਇਹੀ ਬੇਨਤੀ ਕਰਦੇ ਹਾਂ ਸਰਕਾਰ ਅੱਗੇ ਵੀ ਤੇ ਜਿਹੜੀਆਂ ਜਥੇਬੰਦੀਆਂ ਜਿਨ੍ਹਾਂ ਨਾਲ ਇਹ ਰਹਿੰਦਾ ਰਿਹਾ, ਦਿੱਲੀ ਧਰਨੇ ਪਹਿਲਾਂ ਵੀ ਇਹਨਾਂ ਨਾਲ ਹੀ ਰਿਹਾ, ਵੀ ਉਹ ਜਥੇਬੰਦੀਆਂ ਵੀ ਸਰਕਾਰ ਵੀ ਇਹਨਾਂ ਦੀ ਕੋਈ ਮਾਲੀ ਸਹਾਇਤਾ ਜਿੰਨੀ ਹੋ ਸਕਦੀ ਹੈ ਜੀ ਵੱਧ ਤੋਂ ਵੱਧ ਕਰੇ, ਕਿਉਂਕਿ ਜਿਹੜਾ ਗੁਜ਼ਾਰਾ ਸੀ ਉਹਦੇ ਸਿਰ 'ਤੇ ਹੀ ਚੱਲਦਾ ਸੀ। ਹੁਣ ਇਹਨਾਂ ਦਾ ਕੋਈ ਗੁਜ਼ਾਰੇ ਵਾਲਾ ਹੈ ਨਹੀਂ। ਬੇਟਾ ਵੀ ਅਨਪੜ੍ਹ ਹੈ ਜੀ, ਉਹ ਵੀ ਮਤਲਬ ਆਪਣਾ ਮਜ਼ਦੂਰੀ ਕਰਨ ਜੋਗਾ ਹੀ ਹੈ।